ਮਨਮੀਤ, ਆ ਜਾ ਫਿਰ ਚੱਲੀਏ।
ਆ ਗਈ ਦੀਦੀ, ਇੱਕ ਮਿੰਟ ਆ ਗਈ। ਚਲੋ।
ਆ ਜਾ। ਹਾਂ ਚੱਲ।
ਸੀਮਾ, ਇੱਧਰ ਆਓ, ਗੱਲ ਸੁਣੋ ਮੇਰੀ।
ਹਾਂਜੀ ਮੰਮੀ।
ਕਿੱਥੇ ਚੱਲੀਆਂ ਦੋਨੋਂ?
ਮੰਮੀ, ਆਪਾਂ ਨਾ ਬਾਜ਼ਾਰ ਚੱਲੇ ਆ, ਬਸ 10-15 ਮਿੰਟ ਚ ਆਏ ਆ ਨਾ ਮੰਮੀ।
ਹਾਂਜੀ, ਇੰਨਾ ਟਾਈਮ।
ਬਾਜ਼ਾਰੋਂ ਕੀ ਲੈਣ ਜਾਣਾ?
ਮੰਮੀ, ਮੈਂ ਸੂਟ ਲਿਆਂਦਾ ਸੀ ਨਾ, ਉਹ ਜਿਹੜਾ ਮੈਂ ਪਿਛਲੇ ਹਫਤੇ ਲੈ ਕੇ ਆਈ ਸਾਂ, ਤੇ ਬੜਾ ਪਸੰਦ ਆਇਆ। ਕਹਿੰਦੀ ਦੀਦੀ ਮੈਂ ਵੀ ਲੈਣਾ ਵਾ, ਤੇ ਮੈਂ ਕਿਹਾ ਚੱਲ ਤੈਨੂੰ ਵੀ ਲੈ ਦਿੰਨੇ ਆ।
ਨਹੀਂ, ਇੱਕੋ ਜਿਹੇ ਸੂਟ ਪਾਣੇ ਦੋਨਾਂ ਨੇ? ਵਾਜੇ ਵਾਲੀਆਂ ਬਣਨਾ ਜੇ ਦੋਨਾਂ ਨੇ।
ਸੋਹਣੇ ਲੱਗਦੇ ਮੰਮੀ, ਇੱਕੋ ਜਿਹੇ ਪਾਏ ਵਧੀਆ ਲੱਗਦੇ ਆ।
ਨਹੀਂ, ਉਹ ਆਪਣਾ ਅਲੱਗ ਤੋਂ ਲਵੇ, ਇੱਕੋ ਜਿਹੇ ਲੈਣੇ ਦੋਨਾਂ ਨੇ ਤੁਸੀਂ?
ਕੀ ਪਤਾ ਮੰਮੀ, ਉੱਥੇ ਕੋਈ ਹੋਰ ਵੈਰਾਈਟੀ ਆ ਗਈ ਹੋਏ। ਮੰਮੀ, ਫਿਰ ਕੀ ਆ ਜੇ ਇੱਕੋ ਜਿਹੇ ਪਾ ਲਾਂਗੇ, ਦੋਵੇਂ ਭੈਣਾਂ ਭੈਣਾਂ ਲੱਗਾਂਗੀਆਂ।
ਸਹੀ ਗੱਲ ਆ ਮੰਮੀ, ਸਗੋਂ ਇੱਕੋ ਜਿਹੇ ਸੋਹਣੇ ਲੱਗਦੇ ਆ ਸੂਟ ਪਾਏ ਸਾਨੂੰ।
ਅੱਛਾ, ਭੈਣਾਂ ਭੈਣਾਂ ਜਿਹੜੀਆਂ ਤੁਸੀਂ ਹੈਗੀਆਂ ਜੇ ਨਾ, ਮੈਨੂੰ ਪਤਾ, ਸਭ ਨੂੰ ਪਤਾ। ਦਰਾਣੀ ਜਠਾਣੀ ਦਾ ਰਿਸ਼ਤਾ ਦਰਾਣੀ ਜਠਾਣੀ ਦਾ ਹੀ ਰਹਿਣਾ, ਭੈਣਾਂ ਨਹੀਂ ਬਣ ਚੱਲੀਆਂ ਤੁਸੀਂ ਦੋਨੋਂ।
ਪਰ ਨਹੀਂ, ਤੁਸੀਂ ਸੋਚਦੇ ਹੋਵੋਗੇ, ਪਰ ਅਸੀਂ ਨਹੀਂ ਕਦੀ ਇਹ ਕੁਛ ਸੋਚਿਆ ਕਿ ਅਸੀਂ ਦਰਾਣੀ ਜਠਾਣੀ, ਅਸੀਂ ਭੈਣਾਂ ਭੈਣਾਂ ਵਾਂਗੂ ਹੀ ਰਹਿਣਾ, ਗਾਂਹ ਵੀ ਰਹਿਣਾ।
ਮੰਮੀ, ਰਿਸ਼ਤੇ ਦੀ ਕਿਹੜੀ ਗੱਲ ਆ, ਕਹਿਣ ਦੋ ਲੋਕਾਂ ਨੂੰ ਦਰਾਣੀ ਜਠਾਣੀ, ਰਹਿਣਾ ਤੇ ਆਪਾਂ ਭੈਣਾਂ ਭੈਣਾਂ ਹੀ ਆ।
ਭੈਣਾਂ ਭੈਣਾਂ ਹੀ ਆ।
ਮੇਰੀ ਗੱਲ ਸੁਣੋ ਮੰਮੀ, ਬਸ ਆਪਾਂ 10 ਮਿੰਟ ਹੀ ਲਾਣੇ ਆ, ਹੁਣੇ ਆ ਜਾਣਾ ਵਾ। ਆ ਕੇ ਬਸ ਸਬਜ਼ੀ ਸੁਬਜ਼ੀ ਬਣਾਉਣੀ ਆ, ਫਿਰ ਰਾਤ ਦੀ ਰੋਟੀ ਦਾ ਤਿਆਰੀ ਕਰਨੀ ਆ।
ਕੋਈ ਨਹੀਂ, ਤੁਹਾਨੂੰ ਟਾਈਮ ਨਾਲ ਰੋਟੀ ਆਂਦਿਆਂ ਨੂੰ ਮਿਲ ਜਾਏਗੀ ਮੰਮੀ।
ਰੁਕੀ ਮਨਮੀਤ ਇੱਕ ਮਿੰਟ।
ਹਾਂਜੀ।
ਇਹ ਵਾਲੇ ਏਅਰਿੰਗਸ ਸੀਮਾ ਤੇਰੇ ਨਹੀਂ?
ਹਾਂਜੀ ਮੰਮਾ, ਦੇ ਦੀਦੀ ਨੇ ਦਿੱਤੇ ਸੀ ਮੈਨੂੰ।
ਤੂੰ ਨਾ ਸੀਮਾ, ਤੈਨੂੰ ਨਹੀਂ ਕੋਈ ਪਤਾ ਲੱਗਦਾ, ਤੇਰਾ ਦਿਮਾਗ ਨਹੀਂ ਹੈਗਾ।
ਮੰਮੀ,
ਜੋ ਤੂੰ ਪਾਣਾ ਉਹ ਹੀ ਉਹਨੇ ਪਾਣਾ ਹੁੰਦਾ।
ਮੰਮੀ ਉਹਨੂੰ ਪਸੰਦ ਆਏ ਤੇ ਮੈਂ ਕਿਹਾ ਚੱਲ ਤੂੰ ਪਾ ਲਾ, ਕੋਈ ਨਹੀਂ ਉਹਨੇ ਮੈਨੂੰ ਦੇ ਹੀ ਦੇਣੇ ਆ। ਤੇ ਨਾ ਜੇ ਨਾ ਵੀ ਦੇਗੀ, ਘਰ 'ਚ ਹੀ ਆ, ਉਹ ਭੈਣ ਨੇ ਪਾ ਲਏ ਤੇ ਮੈਂ ਪਾ ਲਏ, ਇੱਕੋ ਹੀ ਗੱਲ ਆ, ਫਿਰ ਕੀ ਮੰਮੀ।
ਨਹੀਂ ਨਹੀਂ, ਉਹਨੇ ਤੇਰੀ ਰੀਸ ਹੀ ਕਰਨੀ ਹੁੰਦੀ ਆ।
ਮੰਮੀ, ਮੈਨੂੰ ਸੋਹਣੇ ਲੱਗੇ ਸੀ, ਮੈਂ ਦੀਦੀ ਨੂੰ ਪੁੱਛਿਆ ਤੇ ਦੀਦੀ ਕਹਿੰਦੇ ਤੂੰ ਲੈ ਲਾ, ਤੇ ਮੈਂ ਪਾ ਲਏ।
ਤੂੰ ਆਪਣੀਆਂ ਚੀਜ਼ਾਂ ਆਪ ਪਾਣੀਆਂ।
ਚੰਗਾ ਮੰਮੀ।
ਹਾਂ, ਚੀਜ਼ ਦੇਣੀ ਉਹਦੀ ਚੀਜ਼ ਆਪਣੇ ਕੋਲ, ਉਹ ਆਪਣੀ ਪਾਵੇ, ਤੂੰ ਆਪਣੀ ਪਾ।
ਠੀਕ ਹੈ, ਫਿਰ ਆਪਾਂ ਆਏ 10 ਮਿੰਟ ਤੱਕ ਆ ਕੇ ਵੇਖਨੇ ਆ। ਚੰਗਾ ਮੰਮੀ, ਆਏ ਬਸ 10-15 ਮਿੰਟ ਤੱਕ ਆਏ ਆ।
10-15 ਮਿੰਟ ਵੀ ਤੁਹਾਡੇ 2 ਘੰਟਿਆਂ ਵਰਗੇ। 2 ਘੰਟੇ ਲਾ ਕੇ ਤੇ ਤੁਸੀਂ ਘਰ ਆ ਜਾਣਾ। 10 ਮਿੰਟ ਵੀ ਇਹਨਾਂ ਦੇ 2 ਘੰਟਿਆਂ ਦੇ ਬਰਾਬਰ ਆ। ਨਾ ਪੁੱਛਦੀਆਂ ਨਾ ਕਿਸਦੀਆਂ, ਸ਼ਰਮ ਲਾਈ ਹੋਈ ਇਹਨਾਂ ਨੇ ਦੋਨਾਂ ਨੇ। ਬਸ ਤਿਆਰ ਹੋ ਕੇ ਨਿਕਲ ਜਾਂਦੀਆਂ ਚੁੱਪ ਕਰਕੇ, ਮੈਨੂੰ ਤੇ ਪੁੱਛਦੀਆਂ ਹੀ ਨਹੀਂ ਨਾ।
ਦੀਦੀ, ਇਹ ਮੇਰਾ ਪਰਸ ਫੜਿਓ।
ਮੰਮੀ ਕਿੰਨਾ ਬੋਲਦੀ।
ਮੰਮੀ ਕਿੱਦਾਂ ਬੋਲਣ ਦੇ ਹਨਾ। ਦੱਸ, ਏਅਰਿੰਗ ਹੀ ਪਾਏ, ਮੈਂ ਕੋਈ ਹੋਰ ਕੁਛ ਥੋੜੀ ਲੈ ਲਿਆ ਵਾ, ਮੰਮੀ ਕਿਵੇਂ ਬੋਲੀ ਜਾਂਦੇ ਨੇ।
ਤੂੰ ਬੋਲਣ ਦੇ, ਤੂੰ ਨਾ ਦੇਈਂ ਮੈਨੂੰ, ਰੱਖ ਤੂੰ।
ਮੰਮੀ ਨੂੰ ਰਹਿਣ ਹੱਦ ਹੀ ਹੋ ਗਈ ਮੰਮੀ।
ਮੰਮੀ ਦੀ ਵੀ ਹੱਦ ਹੀ ਹੁੰਦੀ
ਇਹ ਤੇ ਗੁਰਦੀਪ ਦੀਆਂ ਨੂੰਹਾਂ ਨੇ, ਇਹ ਹਿੱਚ ਹਿੱਚ ਕਰਨ ਡੀਆਂ ਨੇ, ਹੈਂ? ਇਹਨਾਂ ਨੂੰ ਅਕਲ ਨਹੀਂ ਹੈਗੀ ਬਾਜ਼ਾਰ ਦੇ ਵਿੱਚ, ਹੈਂ, ਹਿੱਚ ਹਿੱਚ ਕਰਨ ਡੀਆਂ। ਇਹਨਾਂ ਨੂੰ ਨੂੰਹਾਂ ਧੀਆਂ ਨੂੰ ਸ਼ਰਮ ਹੀ ਨਹੀਂ ਹੈਗੀ, ਅਕਲ ਹੀ ਨਹੀਂ ਹੈਗੀ ਕਿ ਚਲੋ ਨੂੰਹ ਧੀ ਅੰਦਰ ਬਵੇ। ਸ਼ਰਮ ਲਾਹੀ ਹੋਈ ਏ ਇਹਨਾਂ ਨੇ। ਗੁਰਦੀਪ ਨੂੰ ਮੈਂ ਕਹਿ ਕੇ ਆਨੀ ਆ, ਆਪਣੀਆਂ ਨੂੰਹਾਂ ਨੂੰ ਸਮਝਾ। ਨੀ ਗੁਰਦੀਪ, ਨੀ ਗੁਰਦੀਪ, ਤੁਸੀਂ ਤੇ ਅੰਦਰ ਜਾ ਕੇ ਬੈਠੀਆਂ ਹੀ ਆ ਤੇ ਦਰਵਾਜ਼ਾ ਬਾਹਰ ਖੁੱਲ੍ਹਾ ਪਿਆ, ਭਾਵੇਂ ਚੋਰ ਆ ਜਾਣ, ਤੁਹਾਨੂੰ ਲੁੱਟ ਕੇ ਲੈ ਜਾਣ।
ਆ ਜਾਓ ਭੈਣ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ।
ਕੀ ਗੱਲ, ਤੁਹਾਡੇ ਸਾਰੇ ਬੂਹੇ ਖੁੱਲ੍ਹੇ ਨੇ, ਹੈਂ? ਨੂੰਹਾਂ ਕਿੱਥੇ ਗਈਆਂ ਨੇ?
ਨੂੰਹਾਂ ਨੇ ਕਿੱਥੇ ਜਾਣਾ?
ਹਾਂਜੀ।
ਬਾਜ਼ਾਰ ਗਈਆਂ ਦੋਨੋਂ ਜਣੇ।
ਦੋਵੇਂ ਬਾਜ਼ਾਰ ਗਈਆਂ ਨੇ?
ਬਾਜ਼ਾਰ ਗਈਆਂ। 10 ਮਿੰਟ ਦਾ ਕਹਿ ਕੇ ਗਈਆਂ, 2 ਘੰਟੇ ਹੋ ਗਏ, ਆਈਆਂ ਨਹੀਂ।
ਚੰਗੀ ਗੱਲ ਨਹੀਂ ਨਾ ਹੈਗੀ, ਤੁਹਾਨੂੰ ਇਕੱਲੇ ਛੱਡ ਕੇ। ਤੁਸੀਂ ਠੀਕ ਠਾਕ ਤੇ ਹੈ ਨਹੀਂ, ਸ਼ੂਗਰ ਦੇ ਹੈਗੇ ਹੋ ਮਰੀਜ਼।
ਇਹ ਇੰਝ ਹੀ ਕਰਦੀਆਂ ਨੇ ਦੋਨੋਂ। ਜਦੋਂ ਦੀ ਨਿੱਕੀ ਆਈ ਹੈ ਨਾ, ਵੱਡੀ ਦੇ ਵੀ ਨਹੀਂ ਘਰ ਪੈਰ ਟਿਕਦਾ।
ਹਾਂਜੀ।
ਬਸ ਦੋਨੋਂ ਇਕੱਠੀਆਂ ਨੇ ਜਾਣਾ ਜਿੱਥੇ ਜਾਣਾ।
ਤੁਸੀਂ ਭੈਣ ਜੀ ਵੇਖੋ, ਮੇਰੀ ਗੱਲ ਸੁਣੋ, ਜਦੋਂ ਉਹ ਬਾਜ਼ਾਰ ਜਾਂਦੀਆਂ ਨੇ ਨਾ, ਵੱਡੀ ਜਾਵੇ, ਛੋਟੀ ਜਾਵੇ, ਤੁਸੀਂ ਨਾਲ ਜਾਇਆ ਕਰੋ, ਵੱਖੋ ਵੱਖ ਜਾਇਆ ਕਰੋ। ਨਹੀਂ ਤੇ ਬਾਹਰ ਵੇਖੀਦਾ, ਹਿੱਚ ਹਿੱਚ ਇਉਂ ਕਰਦੀਆਂ ਨੇ ਜਿਵੇਂ ਪਤਾ ਨਹੀਂ ਕੀ ਰੌਲਾ ਪਾਇਆ ਹੁੰਦਾ ਇਹਨਾਂ ਨੇ।
ਬਸ ਇਹੋ ਹੀ ਦੋਨਾਂ ਨੂੰ ਨਾ, ਵੱਡੀ ਵੀ ਉਹਦੇ ਨਾਲ ਲੱਗ ਕੇ
ਪਰ ਨਹੀਂ ਚੰਗੀ, ਲੋਕੀ ਤਮਾਸ਼ਾ ਵੇਂਹਦੇ ਨੇ। ਤੇ ਗੁਰਦੀਪ ਦੀਆਂ ਨੂੰਹਾਂ ਨਾ, ਇਹ ਇੰਜ ਫਿਰਦੀਆਂ ਨੇ। ਗੁਰਦੀਪ, ਮੈਂ ਤਾਂ ਤੈਨੂੰ ਸਮਝਾਣ ਆਈ ਆਂ, ਤੁਸੀਂ ਸਮਝ ਗਏ ਹੋਵੋਗੇ। ਮੈਂ ਤੇ ਨਿੱਕੇ ਹੱਥਾਂ ਦੀ ਚਾਹ ਪੀਣ ਆਈ ਆਂ, ਵੱਡੀ ਵਾਰੀ ਤੇ ਮੈਂ ਬੜੀ ਵਾਰੀ ਚਾਹ ਪੀ ਕੇ ਗਈ ਆਂ।
ਚਾਹ ਉਹਨਾਂ ਨੇ ਕਿੱਥੋਂ ਤੁਹਾਨੂੰ ਪਿਆਣੀ, ਉਹ ਤੇ ਆਪ ਹੀ ਘਰ ਨਹੀਂ ਹੈਗੀਆਂ, ਦੋਨੋਂ ਜਣੀਆਂ ਗਈਆਂ।
ਗੁਰਦੀਪ, ਇਹਨਾਂ ਨੂੰ ਖਿੱਚ ਕੇ ਰੱਖ, ਨਹੀਂ ਤੇ ਇਹ ਵਿਗੜ ਜਾਣਗੀਆਂ ਈ।
ਮੈਂ ਕੀ ਖਿੱਚਣਾ ਇਹਨਾਂ ਨੂੰ, ਜਦੋਂ ਮੇਰਾ ਮੁੰਡਾ ਹੀ ਨਹੀਂ ਮੇਰੀ ਮੰਨਦਾ ਤੇ ਮੈਂ ਇਹਨਾਂ ਨੂੰ ਕੀ ਖਿੱਚਣਾ?
ਨਹੀਂ ਨਾ, ਫੇਰ ਖਿੱਚ ਕੇ ਰੱਖੋਗੇ ਤਾਂ ਹੀ ਹੈ, ਕੱਲ੍ਹ ਨੂੰ ਤੁਹਾਨੂੰ ਉਲਾਮਾ ਮਿਲਣਾ ਹੈ।
ਸੀਮਾ, ਇੱਕ ਗਲਾਸ ਪਾਣੀ ਲਿਆਈਂ। ਅੱਜ ਤੇ ਗਰਮੀ ਬੜੀ ਜ਼ਿਆਦਾ ਤੇ। ਸੀਮਾ ਆਂਦੀ ਨਹੀਂ ਪਈ?
ਸੀਮਾ ਨੇ ਕਿੱਥੋਂ ਆਣਾ? ਸੀਮਾ ਘਰ ਹੋਏਗੀ ਤੇ ਆਏਗੀ।
ਬਹਿ ਜਾਓ ਮੰਮੀ। ਸੀਮਾ ਕਿੱਥੇ ਗਈ ਆ?
ਬਾਜ਼ਾਰ ਗਈਆਂ ਦੋਨੋਂ, 10 ਮਿੰਟ ਦਾ ਕਹਿ ਕੇ ਗਈਆਂ ਤੇ 2-2.5 ਘੰਟੇ ਹੋ ਗਏ ਆ, ਆਈਆਂ ਨਹੀਂ ਅਜੇ ਤੱਕ।
ਉਹ ਮੰਮੀ ਵੇਖੋ, ਇੱਥੋਂ ਜਾਂਦੇ ਜਾਂਦੇ ਰੋਡ ਤੱਕ ਤੇ 15 ਮਿੰਟ ਵੈਸੇ ਹੀ ਲੱਗ ਜਾਂਦੇ ਆ। 15 ਮਿੰਟ ਆਉਣ ਤੇ 15 ਮਿੰਟ ਜਾਣ, ਅੱਧਾ ਘੰਟਾ ਤੇ ਇਹੋ ਹੀ ਲੱਗ ਜਾਂਦਾ। ਤੇ ਕੋਈ ਨਹੀਂ, ਆ ਜਾਂਦੀਆਂ ਵਾ।
ਅੱਗੇ ਉਹ ਤੇਰੀ ਆਂਟੀ ਆਈ ਸੀ, ਸਾਗਰ ਦੀ ਦਾਦੀ,
ਹੁਣ ਉਹ ਕੀ ਕਹਿੰਦੇ ਸੀ?
ਉਹ ਕਹਿੰਦੀ ਮੈਂ ਘਰ ਜਾਨੀ ਆ, ਮੈਂ ਛੋਟੀ ਵਹੁਟੀ ਦੇ ਹੱਥਾਂ ਦੀ ਚਾਹ ਪੀ ਕੇ ਆਨੀ ਆਂ। ਵੱਡੀ ਦੀ ਤੇ ਬੜੀ ਵਾਰੀ ਪੀਤੀ ਹੈ।
ਮੰਮੀ, ਫਿਰ ਕੀ ਆ, ਸਾਗਰ ਦੀ ਦਾਦੀ ਆਈ ਸੀ ਤੇ ਅੱਗੇ ਨਹੀਂ ਸਾਡੇ ਘਰੋਂ ਚਾਹ ਪੀ ਕੇ ਜਾਂਦੀ? ਅੱਗੇ ਤੇ ਚਾਹ ਤੁਸੀਂ ਬਣਾ ਕੇ ਦਿੰਦੇ ਜੇ, ਤੇ ਅੱਜ ਪਹਿਲੀ ਵਾਰ ਬਣਾਉਣੀ ਸੀ ਚਾਹ ਕਿ ਉਹਨੇ ਨਿੱਕੀ ਵਹੁਟੀ ਦੇ ਹੱਥ ਦੀ ਚਾਹ ਹੀ ਪੀਣੀ ਸੀ?
ਨਿੱਕੀ ਵਹੁਟੀ ਦੇ ਹੱਥਾਂ ਦੀ ਚਾਹ ਪੀਣ ਆਈ ਸੀ ਨਾ ਉਹ। ਕਹਿੰਦੀ, ਮੈਂ ਕਿਹਾ ਚੱਲ ਪੀ ਕੇ ਆਨੀ ਨਿੱਕੀ ਵਹੁਟੀ ਦੇ ਹੱਥਾਂ ਦੀ ਚਾਹ।
ਮੰਮੀ, ਉਹਦਾ ਤੇ ਕੰਮ ਹੈਗਾ ਅੱਗ ਲਾਉਣਾ। ਤੁਹਾਨੂੰ ਪਤਾ ਘਰਾਂ ਘਰਾਂ 'ਚ ਫਿਰਦੀ ਆ ਤੇ ਕਿਸੇ ਨੂੰ ਕਿਸੇ ਤੀਲੀ ਬਾਲ ਕੇ ਸੁੱਟ ਜਾਂਦੀ ਆ, ਤੇ ਆਪਾਂ ਉਹਦੀ ਗੱਲ ਤੇ ਗੌਰ ਨਹੀਂ ਕਰਨਾ। ਤੇ ਨਾਲੇ ਖੰਡ ਪੱਤੀ ਕੋਈ ਦੂਰ ਸੀ? ਲਾਗੇ ਤੇ ਖੰਡ ਪੱਤੀ ਤੇ ਲਾਗੇ ਤੇ ਦੁੱਧ ਪਿਆ ਸੀ ਤੇ ਬਣਾ ਦੇਣੀ ਸੀ, 2 ਮਿੰਟ ਲੱਗਣੇ ਸੀ।
ਨਹੀਂ, ਹੁਣ ਮੈਂ ਹੀ ਰਸੋਈ 'ਚ ਵੜ ਕੇ ਚਾਹ ਬਣਾਵਾਂ?
ਮੰਮੀ, ਤੁਸੀਂ ਵੀ ਲੱਗਦਾ ਬਹਾਨੇ ਲੱਭਦੇ ਜੇ ਲੜਾਈ ਦੇ।
ਹੁਣ ਤੇ ਤੈਨੂੰ ਲੱਗਦਾ ਹੀ ਹੈ, ਮਾਂ ਤੇਰੀ ਬਹਾਨੇ ਲੱਭਦੀ ਲੜਨ ਦੇ। ਮੈਂ ਤੈਨੂੰ ਸਵੇਰੇ ਹੀ ਕਿਹਾ ਸੀ ਕਿ ਇਹਨੂੰ ਲਗਾਮ ਪਾ ਕੇ ਰੱਖ।
ਮੰਮੀ, ਤੁਸੀਂ ਕੀ ਕਹਿੰਦੇ, ਲਗਾਮ ਪਾ ਕੇ ਰੱਖ? ਉਹ ਕੋਈ ਜਾਨਵਰ ਆ ਜਿਹੜੀ ਉਹਨੂੰ ਲਗਾਮ ਪਾ ਕੇ ਰੱਖਣੀ? ਵਿਆਹ ਕੇ ਲਿਆਂਦੀ ਆ, ਉਹ ਕਿਹਦੇ ਕਰਕੇ ਆਈ ਆ? ਮੇਰੇ ਕਰਕੇ ਆਈ ਆ, ਤੁਹਾਡੇ ਕਰਕੇ ਆਈ ਆ। ਉਹ ਕੋਈ ਜਾਨਵਰ ਨਹੀਂ ਆ। ਤੁਸੀਂ ਬਾਰ-ਬਾਰ ਇੱਕੋ ਗੱਲ ਕਹਿੰਦੇ ਜੇ, ਲਗਾਮ ਪਾ ਕੇ ਰੱਖ, ਲਗਾਮ ਪਾ ਕੇ ਰੱਖ, ਬਸ ਇਹਨੂੰ ਖਿੱਚ ਕੇ ਰੱਖ। ਮੰਮੀ, ਆ ਛੱਡ ਦਿਓ ਆਪਣਾ ਚੌਧਰਪੁਣ, ਹੁਣ ਨਹੀਂ ਤੁਹਾਡੀ ਚੌਧਰਪੁਣ ਚੱਲਣੀ।
ਮੈਨੂੰ ਤੇ ਪਤਾ ਹੀ ਹੈ ਮੇਰੀ ਚੌਧਰ ਨਹੀਂ ਚੱਲਣੀ ਹੁਣ। ਆ ਗਈਆਂ ਦੋਵੇਂ ਹੁਣ ਆਪਣੀਆਂ ਚੌਧਰਪੁਣਾ ਚਲਾਉਣ।
ਮੰਮੀ, ਇੱਕ ਗੱਲ ਦੱਸੋ, ਤੁਹਾਡੇ ਮਨ 'ਚ ਚੱਲਦਾ ਕੀ ਪਿਆ ਵਾ? ਜੋ ਦੋਨੋਂ ਇਕੱਠੀਆਂ ਰਹਿੰਦੀਆਂ ਤੇ ਤੁਸੀਂ ਮੇਰੇ ਨਾਲ ਗੱਲ ਕਰਦੇ ਵੀ ਇਕੱਠੀਆਂ ਬੈਠਦੀਆਂ, ਇਕੱਠੀਆਂ ਰਸੋਈ 'ਚ ਵੜਦੀਆਂ, ਇਹਦਾ ਕੀ ਮਤਲਬ? ਸਗੋਂ ਦੋਨਾਂ 'ਚ ਪਿਆਰ ਆ, ਤੁਹਾਨੂੰ ਖੁਸ਼ ਹੋਣਾ ਚਾਹੀਦਾ। ਦੋਵੇਂ ਨੂੰਹਾਂ ਤੇ ਪਿਆਰ ਨਾਲ ਰਹਿੰਦੀਆਂ, ਪਰ ਕਿੱਥੇ ਤੁਸੀਂ ਚਾਹੁੰਦੇ ਜੇ ਕਿ ਗੁੱਤਮ ਗੁੱਤੀ ਹੋਣ ਤੇ ਆਪਾਂ ਲੋਕਾਂ ਨੂੰ ਤਮਾਸ਼ਾ ਵਿਖਾਈਏ ਵੀ ਇਹਨਾਂ ਦੇ ਘਰ ਦੋਵੇਂ ਦਰਾਣੀਆਂ ਜਠਾਣੀਆਂ ਲੜਦੀਆਂ ਵਾ। ਤੁਹਾਨੂੰ ਪਤਾ ਇਹ ਗੱਲ ਕਿੱਥੋਂ ਤੱਕ ਪਹੁੰਚਣੀ ਆ? ਇਹ ਲੜਾਈ ਦੀ ਗੱਲ ਮੰਮਾ ਬਟਵਾਰੇ ਤੱਕ ਪਹੁੰਚਣੀ ਆ। ਜਦੋਂ ਦੋਵੇਂ ਜਣੀਆਂ ਲੜੀਆਂ ਨਾ, ਤੇ ਫਿਰ ਦੋਵੇਂ ਭਰਾ ਇੱਕ ਦੂਜੇ ਨਾਲ ਬੋਲਣਾ ਨਹੀਂ ਆ। ਇੱਕ ਨੇ ਕਿਤੇ ਮਕਾਨ ਲੈਣਾ ਤੇ ਇੱਕ ਨੇ ਕਿਤੇ ਲੈਣਾ। ਤੁਸੀਂ ਕੀ ਚਾਹੁੰਦੇ ਜੇ ਵੀ ਆਪਾਂ ਦੋਵੇਂ ਭਰਾ ਮਿਲੀ ਵਰਤੀਏ ਨਾ? ਹੈਂ, ਦੱਸੋ ਹੁਣ, ਜਵਾਬ ਦਿਓ ਤੁਸੀਂ ਮੈਨੂੰ। ਤੁਸੀਂ ਕਿੱਥੋਂ ਦੇਣਾ ਜਵਾਬ ਮੰਮੀ? ਤੁਹਾਨੂੰ ਮੈਂ ਜਵਾਬ ਦੇਣਾ। ਘਰ ਦਾ ਬਟਵਾਰਾ, ਕੰਮ ਕਾਰ ਦਾ ਬਟਵਾਰਾ, ਇੱਥੋਂ ਤੱਕ ਕਿ ਮਾਂ ਪਿਓ ਦਾ ਬਟਵਾਰਾ, ਤੇ ਦੋਨਾਂ ਭਰਾਵਾਂ ਦੇ ਵਿੱਚ ਇੰਨੀ ਕੁ ਫਿੱਕ ਪੈ ਜਾਣੀ ਆ, ਇੱਕ ਦੂਜੇ ਨੂੰ ਵੇਖ ਨਹੀਂ ਸਕਾਉਣਾ। ਮੰਮੀ, ਪਿੱਛੇ ਕੀ ਕਰਕੇ ਆਏ? ਇਸੇ ਜਿੱਦ ਕਰਕੇ ਸਾਨੂੰ ਅੱਜ ਤੱਕ ਚਾਚੀਆਂ ਤਾਈਆਂ ਬੁਲਾਉਂਦੀਆਂ ਨਹੀਂ ਆ, ਤੇ ਉਹ ਦੋਨੋਂ ਪਰਿਵਾਰ ਇਕੱਠੇ ਰਹਿੰਦੇ ਆ ਤੇ ਇੱਕ ਦੂਜੇ ਦਾ ਦੁੱਖ ਸੁੱਖ ਫੋਲਦੇ ਆ। ਪਰ ਇੱਥੇ ਕੋਈ ਵੀ ਨਹੀਂ ਵੜਦਾ, ਨਾ ਚਾਚੀ ਨਾ ਤਾਈ। ਤੁਸੀਂ ਕੀ ਚਾਹੁੰਦੇ ਜੇ, ਸਾਡੀ ਲੋਕਾਂ ਦੇ ਵਿੱਚ, ਆਂਢ ਗੁਆਂਢ 'ਚ, ਰਿਸ਼ਤੇਦਾਰਾਂ ਵਿੱਚ ਥੂ ਥੂ ਹੋਵੇ? ਤੁਸੀਂ ਇਹੋ ਹੀ ਚਾਹੁੰਦੇ ਨਾ? ਤੁਹਾਡੇ ਮਨ ਦੇ ਵਿੱਚ ਚੱਲ ਕੀ ਰਿਹਾ ਵਾ? ਲਾਸਟ ਵਾਰੀ ਕਹਿੰਦਾ ਜੇ, ਛੱਡ ਦਿਓ ਆਪਣੀ ਚੌਧਰ, ਤੇ ਨਹੀਂ ਤਾਂ ਲੋਕਾਂ ਨੇ ਕਹਿਣਾ ਵਾ ਇਹਨੇ ਆਪਣੀਆਂ ਨੂੰਹਾਂ ਦੇ ਵਿੱਚ ਬਣਨ ਨਹੀਂ ਦਿੱਤੀ।
ਉਹ ਕੀ ਕਹਿ ਗਿਆ ਲੱਕੀ? ਵਾਕਈ ਜੋ ਕਹਿ ਗਿਆ ਠੀਕ ਕਹਿ ਗਿਆ ਵਾ। ਮੇਰੀ ਚੌਧਰ ਕਰਕੇ ਮੇਰਾ ਹੀ ਘਰ ਬਰਬਾਦ ਹੋਣਾ। ਮੇਰੀ ਚੌਧਰ ਕਰਕੇ ਅੱਜ ਨਾ ਮੇਰੀ ਦਰਾਣੀ ਮੇਰੇ ਨਾਲ ਵਰਤਦੀ, ਨਾ ਜਠਾਣੀ। ਤੇ ਮੈਂ ਇਹਨਾਂ ਦੋਨਾਂ ਦੇ ਪਿਆਰ ਵਿੱਚ ਵੀ ਫਿੱਕ ਪਾਉਣੀ ਆ। ਅੱਜ ਤੋਂ ਆਉਂਦੀਆਂ ਨਾ ਅੱਜ, ਤੇ ਮੈਂ ਨਹੀਂ ਇਹਨਾਂ ਨੂੰ ਰੋਕਣਾ ਟੋਕਣਾ। ਇਹ ਜਿੱਥੇ ਮਰਜ਼ੀ ਜਾਣ, ਭੈਣਾਂ ਭੈਣਾਂ ਬਣ ਕੇ ਰਹਿਣ ਆਪਸ 'ਚ, ਬਸ ਖੁਸ਼ ਰਹਿਣ ਦੋਨੋਂ ਆਪਸ 'ਚ।
ਆ ਗਈ, ਆ ਗਈ, ਚਲੋ ਚਲੋ।
ਅੱਗੇ ਇੰਨੇ ਲੇਟ ਕਰ ਦਿੱਤਾ ਵਾ।
ਆਹ, ਪਤਾ ਨਹੀਂ ਕਿਸ ਹਿਸਾਬ ਨਾਲ ਬੋਲਦੇ ਆ ਮੰਮੀ।
ਮੇਰੀ ਗੱਲ ਸੁਣ, ਮੰਮੀ ਬੜੇ ਗੁੱਸੇ 'ਚ ਹੋਣੇ ਈ।
ਹਾਂਜੀ।
ਹਾਂਜੀ ਦੀਏ, ਚਾਟ ਖਾਣ ਬਹਿ ਗਈ ਸਾਂ, ਉਹ ਤੇ ਤੈਨੂੰ ਮੈਂ ਕਿਹਾ ਸੀ ਨਾ, ਨਾ ਖਾ।
ਕੋਈ ਗੱਲ ਨਹੀਂ, ਆ ਜਾਓ, ਵੇਖਨੇ ਕੀ ਕਹਿੰਦੇ ਮੰਮੀ।
ਸਬਜ਼ੀ ਬਣਾਈ ਹੁਣ ਦਵਾ ਦਵ।
ਕੋਈ ਨਹੀਂ, ਛੇਤੀ ਛੇਤੀ ਬਣਾ ਲਾਂਗੇ ਜਾ ਕੇ। ਦੀਦੀ ਵੇਖੋ, ਕੀ ਪਤਾ ਕਿਹੋ ਜਿਹੀ ਚੌਧਰ ਸਾੜਦੀ ਆ ਸੱਸ। ਆਜੋ ਵੇਖੀਏ।
ਮੇਰੀ ਗੱਲ ਸੁਣ, ਮੌਕਾ ਵੀ ਤੇ ਤੂੰ ਹੀ ਦਿੱਤਾ ਨਾ।
ਹਾਂਜੀ। ਚਲ ਆਜੋ ਰਲ ਕੇ।
ਆ ਫੜ, ਮੈਂ ਤਾਂ ਕੁਛ ਲਿਆਂਦਾ ਨਹੀਂ, ਤੂੰ ਹੀ ਲਿਆਂਦਾ ਵਾ।
ਆਜੋ, ਹੁਣ ਦੋਵਾਂ ਨੂੰ ਵੇਖਣਾ ਹੀ ਪੈਣਾ ਵਾ, ਆਜੋ। ਸੌਰੀ ਮੰਮਾ, ਲੇਟ ਹੋ ਗਏ, ਬਾਹਰ ਰਸ਼ ਬੜਾ ਸੀਗਾ।
ਕੋਈ ਨਹੀਂ ਮੰਮੀ, ਆਪਾਂ ਨਾ ਹੁਣੇ ਰੋਟੀ ਬਣਾ ਦਿੰਨੇ ਆ, ਮਿੰਟਾਂ 'ਚ ਰੋਟੀ ਬਣ ਜਾਣੀ ਆ।
ਲੈ, ਰੋਟੀ ਦੀ ਕਿਹੜੀ ਗੱਲ ਆ? ਆਓ ਤੁਸੀਂ ਬੈਠੋ, ਇੱਕ ਇੱਧਰ ਬੈਠੋ ਮੇਰੇ ਕੋਲ, ਇੱਕ ਉੱਧਰ ਬੈਠੋ।
ਮੰਮੀ ਨਹੀਂ, ਮੈਂ ਰੋਟੀ ਬਣਾ।
ਕੋਈ ਨਹੀਂ।
ਕੋਈ ਗੱਲ ਨਹੀਂ, ਬੈਠੋ ਤੁਸੀਂ, ਬੈਠੋ ਬੈਠੋ। ਪਾਣੀ ਲਿਆਵਾਂ ਮੈਂ?
ਪਾਣੀ?
ਪਾਣੀ ਨਹੀਂ।
ਮੰਮੀ ਪਾਣੀ?
ਹੂੰ।
ਠੀਕ ਜੇ?
ਹਾਂ, ਮੈਂ ਠੀਕ ਹਾਂ।
ਨਹੀਂ ਮੰਮੀ, ਪਾਣੀ ਤੇ ਆਪਾਂ ਆਪੇ ਪੀ ਲੈਂਦੇ ਆ। ਬਸ ਉਹ ਨਾ ਟ੍ਰੈਫਿਕ ਬੜੀ ਹੁੰਦਾ ਬਾਜ਼ਾਰ 'ਚ, ਤੇ ਉਹਦੇ ਕਰਕੇ ਨਾ ਲੇਟ ਹੋ ਗਏ। ਕਹਿ ਕੇ ਤੇ ਤੁਹਾਨੂੰ 10 ਮਿੰਟ ਦਾ ਗਏ ਆ, ਪਰ ਲੱਗ ਤੇ 2-2.5 ਘੰਟੇ ਗਏ ਆ।
ਕੋਈ ਗੱਲ ਨਹੀਂ ਬੇਟਾ, ਬਾਜ਼ਾਰ 'ਚ ਰਸ਼ ਹੁੰਦਾ, ਲੱਗ ਗਿਆ ਟਾਈਮ ਤੇ ਫਿਰ ਕੀ ਹੋ ਗਿਆ, ਕੋਈ ਗੱਲ ਨਹੀਂ। ਲਿਆਓ ਦਿਖਾ ਵੀ ਦਿਓ ਹੁਣ ਕੀ ਲੈ ਕੇ ਆਈਆਂ ਜੇ ਬਾਜ਼ਾਰੋਂ।
ਲਓ ਮੰਮੀ ਵੇਖੋ, ਸੂਟ ਲੈ ਕੇ ਆਈ ਮੈਂ, ਵੇਖੋ ਦੇਖੋ।
ਆਹ ਸੂਟ ਲਿਆਂਦੇ ਆ।
ਅੱਛਾ। ਬਹੁਤ ਸੋਹਣਾ।
ਆਪਣਾ ਦਿਖਾ ਨਾ, ਕਿਹੜਾ ਤੇਰਾ?
ਕਿਹੜਾ ਸੂਟ?
ਆ ਜੇ ਮੇਰਾ ਪੀਚ ਕਲਰ ਵਾਲਾ।
ਹਾਂ, ਸੋਹਣਾ ਸੂਟ।
ਸੋਹਣਾ।
ਹਾਂ।
ਤੁਹਾਨੂੰ ਕੋਈ ਪਸੰਦ ਆ ਇਹਦੇ ਚੋਂ?
ਤੂੰ ਕੀ ਲਿਆਈ ਆਪਣੇ ਵਾਸਤੇ?
ਮੰਮੀ ਮੈਂ ਤਾਂ ਕੁਛ ਵੀ ਨਹੀਂ ਲੈਂਦੀ, ਮੈਂ ਤੇ ਪਿਛਲੇ ਹਫਤੇ ਦੇ ਸੂਟ ਲੈ ਕੇ ਆਈ ਆ। ਮੈਂ ਆ ਬਸ ਚੁੰਨੀ ਸੋਹਣੀ ਲੱਗੀ ਸੀ ਇੱਕ, ਮੈਂ ਦੁਪੱਟਾ ਲੈ ਆਈ ਇੱਕ।
ਤੇ ਮੇਰੇ ਵਾਸਤੇ ਕੀ ਲਿਆਂਦਾ ਜੇ?
ਕੋਈ ਨਹੀਂ ਮੰਮੀ, ਤੁਸੀਂ ਆਹ ਸੂਟ ਸਵਾ ਲਓ।
ਆਹ ਲਿਆਂਦਾ ਤੁਹਾਡੇ ਵਾਸਤੇ ਇਹਨੇ।
ਬਹੁਤ ਸੋਹਣਾ ਸੂਟ ਆ।
ਤੁਹਾਡੇ ਪਸੰਦ ਆ?
ਹਾਂ, ਬਹੁਤ ਸੋਹਣਾ ਸੂਟ ਆ। ਚਲੋ ਮੈਨੂੰ ਵੀ ਹੁਣ ਕੋਈ ਡਿਜ਼ਾਈਨ ਵਾਲਾ ਵਧੀਆ ਜਿਹਾ ਸੂਟ ਸਵਾ ਦਿਓ।
ਠੀਕ ਆ ਮੰਮੀ, ਜਿਵੇਂ ਤੁਸੀਂ ਆਖੋ।
ਹਾਂ, ਦੋਨੋਂ।
ਮੈਨੂੰ ਪਤਾ ਵਾ ਤੁਹਾਨੂੰ ਸਿੰਪਲ ਸੂਟ ਨਹੀਂ ਪਸੰਦ, ਡਿਜ਼ਾਈਨ ਵਾਲੇ ਪਸੰਦ ਆ।
ਮੈਨੂੰ ਵੀ ਡਿਜ਼ਾਈਨ ਵਾਲਾ ਵਧੀਆ ਜਿਹਾ ਸਵਾ ਕੇ ਦਿਓ।
ਕੋਈ ਨਹੀਂ, ਸੋਹਣੇ ਜਿਹੇ ਸਵਾ ਦਾਂਗੇ।
ਤੁਸੀਂ ਨਾ ਕੱਲ ਸਾਡੇ ਨਾਲ ਚੱਲਿਓ ਤੇ ਤਾਂ ਜਿਹੜੇ ਡਿਜ਼ਾਈਨ ਦਾ ਕਹੋਗੇ ਨਾ, ਉਹੀ ਡਿਜ਼ਾਈਨ ਦਾ ਬਣਾ ਕੇ ਦੇਵਾਂਗੇ ਤੁਹਾਨੂੰ ਸੂਟ।
ਠੀਕ ਹੈ, ਚਲੋ ਠੀਕ ਆ, ਤੁਸੀਂ ਦੋਨੋਂ ਭੈਣਾਂ ਹੁਣ ਆਪਸ 'ਚ ਰਲ ਕੇ ਰਿਹਾ ਕਰੋ, ਖੁਸ਼ ਰਿਹਾ ਕਰੋ।
ਠੀਕ ਆ ਮੰਮੀ, ਠੀਕ ਆ।
ਬਸ ਖੁਸ਼ ਰਹਿਣਾ ਹੁਣ ਦੋਨਾਂ ਨੇ।
ਠੀਕ ਆ ਮੰਮਾ।
ਮੰਮੀ ਜੇ ਤੁਸੀਂ ਖੁਸ਼ ਤੇ ਆਪਾਂ ਖੁਸ਼, ਆਪਾਂ ਤੇ ਵੈਸੇ ਹੀ ਭੈਣਾਂ ਭੈਣਾਂ ਸੀ।
ਤੇ ਅਸੀਂ ਵੀ ਖੁਸ਼। ਤੇ ਹੋਰ।
ਬਸ ਭੈਣਾਂ ਭੈਣਾਂ ਮੰਨ ਕੇ ਰਹਿਣਾ ਵਾ।
ਠੀਕ ਆ।
ਮੇਰੀ ਗੱਲ ਸੁਣ, ਮੰਮੀ ਨੂੰ ਕੀ ਹੋ ਗਿਆ?
ਅੱਜ ਅੱਜ ਤੇ ਸੋਨੇ ਤੇ ਸੁਹਾਗਾ ਹੋ ਗਿਆ ਤੇ ਮੰਮੀ ਨੂੰ ਪਤਾ ਨਹੀਂ ਕੀ ਹੋਇਆ, ਤੇ ਪਾਣੀ ਤੱਕ ਵੀ ਪੁੱਛ ਲਿਆ ਮੰਮੀ ਨੇ।
ਪਾਣੀ ਤੇ ਪੁੱਛ ਲਿਆ, ਮੈਂ ਤੇ ਕਹਿੰਨੀ ਭੁੱਖ ਨਹੀਂ ਲੱਗੀ ਹੈਗੀ।
ਆਹੋ, ਕਿਤੇ ਇਹ ਨਹੀਂ ਆਖਿਆ ਕਿ ਮੈਨੂੰ ਰੋਟੀ ਪਕਾ ਦਿਓ ਜਾਂ ਪਿਆਸ ਲੱਗੀ, ਪਾਣੀ, ਕੋਈ ਚਾਹ ਪਾਣੀ ਕੁਛ ਨਹੀਂ, ਤਾਂ ਸਾਨੂੰ ਪਾਣੀ ਪੁੱਛਣ ਦੇ ਨੇ।
ਚੱਲ ਸੁਧਰੇ ਆ, ਸ਼ੁਕਰ ਆ।
ਸ਼ੁਕਰ ਆ, ਸੁਧਰੇ ਆ, ਸ਼ੁਕਰ।
ਮੰਮੀ।
ਮੇਰੀ ਗੱਲ ਸੁਣੋ, ਅੱਜ ਤੋਂ ਮੇਰੀ ਚੌਧਰ ਖਤਮ। ਅੱਜ ਤੋਂ ਘਰ ਦੇ ਵਿੱਚ ਮੇਰੀਆਂ ਨੂੰਹਾਂ ਦੀ ਚੌਧਰ ਚੱਲੀ।
ਵਧੀਆ।